ਉਹਨਾਂ ਨੇ ਇਸ ਗੱਲ ਦੀ ਗਵਾਹੀ ਭਰੀ ਹੈ। ਕਹਿੰਦੇ ਗੋਇੰਦਵਾਲ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸੁਭਾਏਮਾਨ ਤੇ ਸਿੱਖੀ ਦਾ ਪ੍ਰਚਾਰ ਕਰ ਰਹੇ ਆ। ਦੂਰ ਦਰਾਡੇ ਤੱਕ ਮਹਾਰਾਜ ਜੀ ਦੀ ਮਹਿਮਾ ਹੈ, ਦੂਰ ਦਰਾਡੇ ਤੱਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੁਣ ਗਾਏ ਜਾ ਰਹੇ ਆ। ਇਹਨਾਂ ਦਿਨਾਂ ਦੇ ਵਿੱਚ ਦਿੱਲੀ ਦੀ ਧਰਤੀ ਤੇ ਇੱਕ ਬੰਦਾ ਆਪਣਾ ਕਾਰੋਬਾਰ ਕਰਨਾ ਚਾਹੁੰਦਾ ਜਾਂ ਕਰਦਾ ਹੈ, ਪਰ ਕਿਸੇ ਕਾਰਨ ਉਹਦੇ ਕਾਰੋਬਾਰ ਵਿੱਚ ਘਾਟਾ ਪੈ ਗਿਆ, ਇੱਦਾਂ ਕਹਿ ਲਓ ਕਿ ਕਾਰੋਬਾਰ ਖਤਮ ਹੋ ਗਿਆ। ਇਹਦਾ ਨਾਮ ਭਾਈ ਸੰਤੋਖ ਸਿੰਘ ਨੇ ਤੇ ਭਾਈ ਕਾਹਨ ਸਿੰਘ ਦੀ ਨਾਭਾ ਨੇ ਲਿਖਿਆ ਹੈ ਗੰਗੂ ਸ਼ਾਹ। ਜਦੋਂ ਕੁਛ ਪੱਲੇ ਨਾ ਰਹਿ ਗਿਆ, ਹੱਥ ਵਿੱਚ ਕੁਝ ਰਹਿ ਨਾ ਗਿਆ, ਇੱਧਰ ਉੱਧਰ ਭਟਕਣ ਲੱਗਾ ਵੀ ਕਿਵੇਂ ਹੁਣ ਦੁਬਾਰਾ ਗੱਡੀ ਲੀਹ ਤੇ ਆਵੇ। ਤੇ ਦਿੱਲੀ ਦੀ ਧਰਤੀ ਤੇ ਕਿਸੇ ਸਿੱਖ ਨੇ ਬੜੇ ਪਿਆਰ ਨਾਲ ਇਹਨੂੰ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਤਾ ਦੱਸਿਆ, ਕਿਉਂਕਿ ਦਿੱਲੀ ਦੀ ਧਰਤੀ ਤੇ ਸਿੱਖੀ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਵੇਲੇ ਤੋਂ ਹੀ ਹੈ। ਸ੍ਰੀ ਗੁਰੂ ਨਾਨਕ ਮਹਾਰਾਜ ਨੇ ਇੱਥੇ ਚਰਨ ਪਾਏ ਦਿੱਲੀ, ਜਿੱਥੇ ਗੁਰਦੁਆਰਾ ਸ੍ਰੀ ਮਜਨੂ ਦਾ ਟਿੱਲਾ ਸਾਹਿਬ ਬਣਿਆ ਨਾ, ਇੱਥੇ ਗੁਰੂ ਨਾਨਕ ਮਹਾਰਾਜ ਨੇ ਆਪਣੇ ਪਵਿੱਤਰ ਚਰਨ ਪਾਏ। ਆਖਿਆ ਕਿ ਤੂੰ ਗੋਇੰਦਵਾਲ ਦੀ ਧਰਤੀ ਤੇ ਜਾ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰ ਤੇ ਗੁਰੂ ਅਮਰਦਾਸ ਮਹਾਰਾਜ ਤੇਰਾ ਬੇੜਾ ਬੰਨੇ ਲਾਉਣਗੇ, ਤੇਰਾ ਕਾਰਜ ਰਾਸ ਆ ਜਾਏਗਾ। ਸਾਧ ਸੰਗਤ ਜੀ, ਮੰਜ਼ਲਾਂ ਨੂੰ ਮਾਰਦਾ ਹੋਇਆ ਗੰਗੂ ਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰਬਾਰ ਵਿੱਚ ਗੋਇੰਦਵਾਲ ਆਣ ਹਾਜ਼ਰ ਹੋਇਆ, ਮੱਥਾ ਟੇਕਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠਾ, ਬਾਣੀ ਦਾ ਕੀਰਤਨ ਸੁਣਿਆ, ਸੰਗਤ ਦੀ ਹਾਜ਼ਰੀ ਭਰੀ। ਸਾਧ ਸੰਗਤ ਜੀ, ਕੁਝ ਦਿਨ ਸੇਵਾ ਕਰਦਾ ਰਿਹਾ, ਰੋਜ਼ ਅੰਮ੍ਰਿਤ ਵੇਲੇ ਆਉਣਾ, ਮੱਥਾ ਟੇਕਣਾ, ਹਾਜ਼ਰੀ ਭਰਨੀ, ਬਚਨ ਬਿਲਾਸ ਸੁਣਨੇ ਤੇ ਨਾਲੇ ਧਿਆਨ ਨਾਲ ਵੇਖਦੇ ਰਹਿਣਾ ਵੀ ਸਿੱਖ ਕਿਵੇਂ ਅਰਦਾਸਾਂ ਕਰਦੇ ਆ ਤੇ ਮਹਾਰਾਜ ਕਿਵੇਂ ਉਹਨਾਂ ਦੀਆਂ ਝੋਲੀਆਂ ਵਿੱਚ ਦਾਤਾਂ ਪਾਉਂਦੇ ਆ। ਸਾਧ ਸੰਗਤ ਜੀ, ਇੱਕ ਦਿਨ ਮਹਾਰਾਜ ਜੀ ਦੇ ਦਰਬਾਰ ਵਿੱਚ ਆਇਆ, ਧੰਨ ਗੁਰੂ ਅਮਰਦਾਸ ਜੀ ਨੂੰ ਜਦੋਂ ਮੱਥਾ ਟੇਕਿਆ ਤੇ ਗੁਰੂ ਅਮਰਦਾਸ ਮਹਾਰਾਜ ਜੀ ਤਾਂ ਘਟ ਘਟ ਕੇ ਅੰਤਰ ਕੀ ਜਾਣਤ। ਜਦੋਂ ਅਸੀਂ ਆਪਣੇ ਘਰ ਵਿੱਚੋਂ ਹੀ ਤੁਰ ਪੈਂਦੇ ਆ ਨਾ, ਤੇ ਗੁਰੂ ਉਦੋਂ ਹੀ ਜਾਣ ਲੈਂਦਾ ਵੀ ਇਹ ਕੀ ਲੈਣ ਮੇਰੇ ਕੋਲ ਵਾਸਤੇ ਆ ਰਿਹਾ, ਕਿਉਂਕਿ ਜਿਹੜਾ ਸਾਡਾ ਫੁਰਨਾ ਹੁੰਦਾ ਉਹਨੂੰ ਗੁਰੂ ਜਾਣਦਾ ਹੈ। ਮਹਾਰਾਜ ਜੀ ਤਾਂ ਪਹਿਲੇ ਦਿਨ ਹੀ ਜਾਣਦੇ ਸਨ, ਪਰ ਪਾਤਸ਼ਾਹ ਜੀ ਨੇ ਹਾਲੇ ਤੱਕ ਬਚਨ ਤਾਂ ਨਹੀਂ ਸੀ ਕੀਤਾ ਵੀ ਹਿਰਦਾ ਜਿਹੜਾ ਕਿ ਉਹ ਸੰਗਤ ਵੱਲ ਵੇਖ ਕੇ ਸੇਵਾ ਕਰਕੇ ਥੋੜਾ ਜਿਹਾ ਹੋਰ ਪਵਿੱਤਰ ਹੋਵੇ। ਅੱਜ ਜਦੋਂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ, ਮਹਾਰਾਜ ਨੇ ਭਾਈ ਗੰਗੂ ਸ਼ਾਹ ਵੱਲ ਤੱਕਿਆ ਤੇ ਬੜੇ ਪਿਆਰ ਨਾਲ ਬਚਨ ਆਖਿਆ, ਕਹਿਣ ਲੱਗੇ, ਗੰਗੂ ਸ਼ਾਹ, ਤੂੰ ਕੁਝ ਦਿਨ ਹੋ ਗਿਆ ਦਿੱਲੀ ਤੋਂ ਆਇਆ ਹੈ, ਤੇ ਕੋਈ ਵਸਤੂ ਮੰਗਣ ਵਾਸਤੇ ਆਇਆ ਹੈ, ਜਿਹੜੀ ਵਸਤੂ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਵਿੱਚੋਂ ਚਾਹੀਦੀ ਆ ਉਹ ਦੱਸ, ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਵਿੱਚੋਂ ਉਹ ਦਾਤ ਤੇਰੀ ਝੋਲੀ ਵਿੱਚ ਪਏਗੀ। ਇਹਨੇ ਹੱਥ ਜੋੜੇ, ਗਲ ਵਿੱਚ ਪੱਲਾ ਪਾਇਆ। ਅਸਲ ਜਦੋਂ ਸਿੱਖ ਭਾਵਨਾ ਨਾਲ ਅਰਦਾਸ ਕਰਦਾ ਹੈ ਨਾ, ਤੇ ਗੁਰੂ ਉਹਦੀ ਅਰਦਾਸ ਸੁਣਦਾ ਹੈ। ਮਹਾਰਾਜ ਨੇ ਤਾਂ ਬਾਣੀ ਚ ਆਖਿਆ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਨ ਬਣ ਕੇ ਕੋਈ ਬੰਦਾ ਅਰਦਾਸ ਕਰੇ, ਉੱਥੇ ਕਹਿ ਦਵੇ ਵੀ ਮੈਂ ਤੇਰਾ ਜਨ ਹਾਂ, ਤੇਰੇ ਦਰਵਾਜ਼ੇ ਤੋਂ ਬਿਨਾਂ ਮੈਂ ਹੋਰ ਕਿਤੇ ਨਹੀਂ ਜਾਂਦਾ, ਤੇ ਫਿਰ ਉਹਦੀ ਅਰਦਾਸ ਬਿਰਥੀ ਨਹੀਂ ਜਾਂਦੀ। ਭਾਈ ਗੰਗੂ ਸ਼ਾਹ ਨੇ ਗਲ ਵਿੱਚ ਪੱਲਾ ਪਾਇਆ, ਮਹਾਰਾਜ ਜੀ ਦੇ ਸਾਹਮਣੇ ਨੈਣਾਂ ਵਿੱਚੋਂ ਨੀਰ ਵਹਿ ਤੁਰਿਆ ਪਿਆਰ ਦਾ, ਤੇ ਬੇਨਤੀ ਕਰਕੇ ਜੋਦੜੀ ਕਰਕੇ ਆਖਿਆ, ਕਹਿੰਦਾ ਸੱਚੇ ਪਾਤਸ਼ਾਹ ਜੀ, ਦਿੱਲੀ ਦੀ ਧਰਤੀ ਤੇ ਵਸੇਬਾ ਗਏ, ਪਰਿਵਾਰ ਉੱਥੇ ਰਹਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ, ਪਰਿਵਾਰ ਨੂੰ ਚਲਾਉਣ ਵਾਸਤੇ ਕਿਰਤ ਕਰਦਾ ਸਾਂ, ਕੋਈ ਧੰਦਾ ਕਰਦਾ ਸਾਂ, ਪਰ ਮਹਾਰਾਜ ਕੋਈ ਸਮੇਂ ਦਾ ਗੇੜ ਇਹੋ ਜਿਹਾ ਚੱਲਿਆ, ਘਾਟਾ ਪੈ ਗਿਆ। ਤੇ ਮਹਾਰਾਜ ਜਿੰਨੀ ਜਮ੍ਹਾਂ ਪੂਤੀ ਸੀ, ਪੂੰਜੀ ਸੀ, ਸਾਰੀ ਖਤਮ ਹੋ ਗਈ ਆ, ਹੁਣ ਪੱਲੇ ਕੁਛ ਨਹੀਂ ਰਹਿ ਗਿਆ। ਤੁਸੀਂ ਕਿਰਪਾ ਕਰੋ, ਰਹਿਮਤ ਕਰੋ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਰਹਿਮਤ ਕਰੋ ਕਿ ਜਿਹੜਾ ਮੈਂ ਵਪਾਰ ਕਰਦਾ ਵਾਂ, ਧੰਦਾ ਕਰਦਾ, ਕਿਰਤ ਕਰਦਾ, ਮਹਾਰਾਜ ਉਹਦੇ ਵਿੱਚ ਬਰਕਤ ਪਵੇ। ਧਿਆਨ ਦਿਓ ਸਾਧ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਕਿਰਪਾ ਦੇ ਘਰ ਵਿੱਚ ਆਏ ਤੇ ਕਿਰਪਾ ਦੇ ਘਰ ਵਿੱਚ ਆ ਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਬਚਨ ਆਖਿਆ। ਪਾਤਸ਼ਾਹ ਜੀ ਕਹਿੰਦੇ, ਗੰਗੂ ਸ਼ਾਹ ਏਦਾਂ ਕਰੀਂ, ਜਿਹੜਾ ਤੇਰਾ ਵਹੀ ਖਾਤਾ ਹੈ ਨਾ, ਵਹੀ ਖਾਤਾ ਹੁੰਦਾ ਜਿਹਦੇ ਵਿੱਚ ਖਾਤੇ ਲਿਖੇ ਹੁੰਦੇ, ਵਹੀ ਹੁੰਦੀ ਜਿਹਦੇ ਵਿੱਚ ਖਾਤੇ ਲਿਖੇ ਹੁੰਦੇ ਆ ਵੀ ਆਹ ਫਲਾਨੇ ਦਾ ਖਾਤਾ, ਫਲਾਨੇ ਦਾ ਖਾਤਾ, ਇਹਦੇ ਤੋਂ ਇੰਨੇ ਪੈਸੇ ਲੈਣੇ, ਇਹਦੇ ਇੰਨੇ ਦੇਣੇ, ਉਹ ਸਾਰੀ ਡਿਟੇਲ ਲਿਖੀ ਹੁੰਦੀ। ਮਹਾਰਾਜ ਨੇ ਭਾਈ ਗੰਗੂ ਸ਼ਾਹ ਨੂੰ ਆਖਿਆ, ਕਹਿੰਦੇ ਜੇ ਗੰਗੂ ਸ਼ਾਹ ਜਿਹੜਾ ਤੇਰਾ ਵਹੀ ਖਾਤਾ ਹੈ, ਏਦਾਂ ਕਰੀਂ ਵੀ ਉਸ ਖਾਤੇ ਵਿੱਚ ਇੱਕ ਖਾਤਾ ਗੁਰੂ ਨਾਨਕ ਦੇ ਨਾਂ ਦਾ ਲਾ ਲਈਂ। ਮਹਾਰਾਜ ਨੇ ਆਖਿਆ ਇੱਕ ਖਾਤਾ ਗੁਰੂ ਨਾਨਕ ਸਾਹਿਬ ਦੇ ਨਾਂ ਦਾ ਲਾ ਲਈਂ, ਤੇ ਜਦੋਂ ਕੋਈ ਲੋੜਵੰਦ ਤੇਰੇ ਕੋਲ ਆਵੇ, ਜਿਹਨੂੰ ਬਹੁਤ ਲੋੜ ਹੋਵੇ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਤੈਨੂੰ ਕੋਈ ਆ ਕੇ ਕਵੇ ਵੀ ਮੇਰੇ ਕੋਲ ਮਾਇਆ ਤੇ ਨਹੀਂ ਹੈਗੀ ਪਰ ਮੈਨੂੰ ਆਹ ਵਸਤੂ ਚਾਹੀਦੀ ਆ, ਤੇ ਸੱਚੇ ਪਾਤਸ਼ਾਹ ਨੇ ਆਖਿਆ ਉਹਨੂੰ ਗੁਰੂ ਨਾਨਕ ਦੇ ਖਾਤੇ ਚੋਂ ਦੇ ਦਿਆ ਕਰੀਂ। ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤਾ, ਉਹਨੂੰ ਗੁਰੂ ਨਾਨਕ ਦੇ ਖਾਤੇ ਚੋਂ ਦੇ ਦਿਆ ਕਰੀਂ। ਆਪਾਂ ਵੀ ਕਈ ਵਾਰੀ ਕਿਸੇ ਨੂੰ ਕਹਿੰਦੇ ਆ ਵੀ ਫਲਾਨਾ ਬੰਦਾ ਮੈਂ ਭੇਜਿਆ, ਇਹਨੂੰ ਮੇਰੇ ਖਾਤੇ 'ਚ ਦੇ ਦਵੀਂ, ਇਹਦਾ ਹਿਸਾਬ ਮੈਂ ਜਾਣੂੰਗਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਪਿਆਰ ਨਾਲ ਆਖਿਆ ਵੀ ਇੱਕ ਖਾਤਾ ਗੁਰੂ ਨਾਨਕ ਦੇ ਘਰ ਦਾ ਲਾ ਲਵੀਂ ਤੇ ਏਦਾਂ ਕਰੀਂ ਵੀ ਜੇ ਕੋਈ ਲੋੜਵੰਦ ਆਵੇ ਤੇ ਉਹਨੂੰ ਗੁਰੂ ਨਾਨਕ ਦੇ ਖਾਤੇ ਚੋਂ ਦੇ ਛੱਡਿਆ ਕਰੀਂ ਤੇ ਉਹਦਾ ਹਿਸਾਬ ਉੱਥੇ ਲਿਖ ਲਿਆ ਕਰੀਂ। ਉਹਨੇ ਆਖਿਆ ਜੀ ਮਹਾਰਾਜ ਸਤ ਵਚਨ। ਧੰਨ ਗੁਰੂ ਅਮਰਦਾਸ ਮਹਾਰਾਜ ਦਾ ਬਚਨ ਮੰਨਿਆ, ਫਿਰ ਦਿੱਲੀ ਚਲਾ ਗਿਆ, ਜਾ ਕੇ ਵਪਾਰ ਸ਼ੁਰੂ ਕੀਤਾ। ਕਵੀ ਰਾਜ ਭਾਈ ਸੰਤੋਖ ਸਿੰਘ ਲਿਖਦੇ, ਅੱਜ ਹੋਰ ਭਲਕ ਹੋਰ, ਏਦਾਂ ਕਰਦਿਆਂ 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 ਫਿਰ ਬਹੁਤ ਵੱਡਾ ਵਪਾਰੀ ਬਣ ਗਿਆ, ਸ਼ਾਹੂਕਾਰ ਬਣ ਗਿਆ। ਲੋਕਾਂ ਦੀਆਂ ਲਾਈਨਾਂ ਲੱਗ ਗਈਆਂ, ਪਹਿਲਾਂ ਤੋਂ ਵੀ ਜ਼ਿਆਦਾ ਕੰਮ ਚੱਲ ਪਿਆ।
ਸਾਧ ਸੰਗਤ ਜੀ, ਜੇ ਕੋਈ ਆ ਕੇ ਮੰਗਦਾ ਤੇ ਗੁਰੂ ਨਾਨਕ ਮਹਾਰਾਜ ਜੀ ਦੇ ਖਾਤੇ ਚੋਂ ਦੇ ਛੱਡਦਾ। ਇੱਕ ਵਾਰੀ ਐਸੀ ਵਿਧ ਬਣੀ, ਗੁਰੂ ਪਰਖਦਾ ਕਈ ਵਾਰੀ ਬੰਦੇ ਨੂੰ, ਇਹ ਇਹ ਸੱਚਾ ਬਚਨ ਹੈ। ਫਿਰ ਗੁਰੂ ਜਿਵੇਂ ਬੱਚਾ ਪੜ੍ਹਦਾ ਰਵੇ ਸਕੂਲ ਤੇ ਟੀਚਰ ਪੇਪਰ ਲੈਂਦਾ ਵੀ ਇਹਨੇ ਜਿਹੜਾ ਪੜ੍ਹਿਆ ਉਹਨੂੰ ਪੱਲੇ ਵੀ ਪਿਆ ਹੈ ਕਿ ਨਹੀਂ, ਤੇ ਫਿਰ ਗੁਰੂ ਵੀ ਪਰਖਦਾ ਹੈ। ਮਹਾਰਾਜ ਗੁਰੂ ਅਮਰਦਾਸ ਮਹਾਰਾਜ ਨੇ ਵਿਧ ਬਣਾਈ। ਇੱਕ ਸਿੱਖ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਗੋਇੰਦਵਾਲ ਹਾਜ਼ਰ ਹੋਇਆ। ਜੀ ਮਹਾਰਾਜ, ਮੇਰੀ ਬੇਟੀ ਦਾ ਧੀ ਦਾ ਵਿਆਹ ਵਾ ਤੇ ਮਹਾਰਾਜ ਮੇਰੇ ਕੋਲ ਇੰਨੀ ਵਸਤੂ ਨਹੀਂ ਹੈਗੀ, ਮਹਾਰਾਜ ਸੱਚੇ ਪਾਤਸ਼ਾਹ ਜੀ ਮੈਂ ਉਹਦੇ ਨਾਲ ਉਹਦਾ ਆਪਣੀ ਧੀ ਦਾ ਵਿਆਹ ਕਰ ਸਕਾਂ। ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਮੇਰੀ ਮਦਦ ਕਰੋ ਤੇ ਆਨੰਦ ਕਾਰਜ ਹੋ ਸਕੇ, ਵਿਵਾਹ ਹੋ ਸਕੇ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ ਵੀ ਜਾ ਦਿੱਲੀ ਚਲਿਆ ਜਾ ਗੰਗੂ ਸ਼ਾਹ ਦੇ ਕੋਲ ਤੇ ਉਹਨੂੰ ਕਹਿ ਦੀ ਜਾ ਕੇ ਗੁਰੂ ਅਮਰਦਾਸ ਮਹਾਰਾਜ ਨੇ ਸਾਨੂੰ ਭੇਜਿਆ ਏ ਤੇ ਜਿਹੜਾ ਗੁਰੂ ਨਾਨਕ ਦੇ ਘਰ ਦਾ ਖਾਤਾ ਹੈ ਉਸ ਖਾਤੇ 'ਚੋਂ ਜੋ ਤੈਨੂੰ ਚਾਹੀਦਾ ਉਹ ਲੈ ਆਵੀਂ। ਉਹ ਮੰਜ਼ਲਾਂ ਨੂੰ ਮਾਰਦਾ। ਅੱਜ ਵਰਗਾ ਸਮਾਂ ਨਹੀਂ ਵੀ ਟ੍ਰੇਨ ਹੋਵੇ, ਜਹਾਜ਼ ਹੋਵੇ, ਬੱਸ ਹੋਵੇ, ਪਤਾ ਨਹੀਂ ਪੈਦਲ ਗਿਆ ਜਾਂ ਰੱਬ ਜਾਣੇ ਕੋਈ ਘੋੜਾ ਆਦਿ ਹੋਵੇਗਾ। ਸਾਧ ਸੰਗਤ ਜੀ ਦਿੱਲੀ ਗਿਆ, ਟਿਕਾਣਾ ਲੱਭਿਆ, ਭਾਈ ਗੰਗੂ ਸ਼ਾਹ ਦੇ ਲਾਈਨ ਵਿੱਚ ਲੱਗਾ ਜਾ ਕੇ। ਤੇ ਜਦੋਂ ਇਹਦੀ ਵਾਰੀ ਆਈ ਤੇ ਗੰਗੂ ਸ਼ਾਹ ਨੇ ਪੁੱਛਿਆ ਵੀ ਹਾਂ ਭਾਈ ਤੈਨੂੰ ਕੀ ਚਾਹੀਦਾ, ਕਿੱਥੋਂ ਆਇਆ? ਉਹਨੇ ਆਖਿਆ ਆ ਮੈਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਦੀ ਧਰਤੀ ਤੋਂ ਭੇਜਿਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ। ਤੇ ਭਾਈ ਗੰਗੂ ਸ਼ਾਹ ਮੇਰੀ ਧੀ ਦਾ ਵਿਆਹ ਹੈ ਤੇ ਮੇਰੇ ਕੋਲ ਕੁਝ ਹੈ ਨਹੀਂ, ਮਾਇਆ ਨਹੀਂ ਹੈਗੀ ਮੇਰੇ ਕੋਲ, ਤੇ ਗੁਰੂ ਅਮਰਦਾਸ ਮਹਾਰਾਜ ਨੇ ਮੈਨੂੰ ਭੇਜਿਆ ਵੀ ਤੇਰੇ ਕੋਲ ਗੁਰੂ ਨਾਨਕ ਦੇ ਘਰ ਦਾ ਖਾਤਾ ਚੱਲਦਾ ਏ ਤੇ ਪਾਤਸ਼ਾਹ ਜੀ ਦੇ ਖਾਤੇ ਵਿੱਚ ਮੈਨੂੰ ਰਸਤਾ ਬਸਤਾ ਜਾਂ ਲੀੜੇ ਕੱਪੜੇ ਤੂੰ ਦੇ ਤਾਂ ਜੋ ਮੈਂ ਵਿਆਹ ਕਰ ਸਕਾਂ। ਮਨ ਅੰਦਰ ਫੁਰਨਾ ਬਣ ਗਿਆ। ਪਹਿਲਾਂ ਸੇਵਾ ਕਰਦਾ ਸੀ, ਨਹੀਂ ਕਿ ਨਹੀਂ ਕਰਦਾ, ਸੇਵਾ ਕਰਦਾ, ਪਰ ਅੱਜ ਮਨ ਅੰਦਰ ਫੁਰਨਾ ਬਣ ਗਿਆ ਵੀ ਗੁਰੂ ਅਮਰਦਾਸ ਮਹਾਰਾਜ ਨੇ ਅੱਜ ਇਹਨੂੰ ਭੇਜਿਆ, ਭਲਕੇ ਕਿਸੇ ਹੋਰ ਨੂੰ ਭੇਜ ਦੇਣਗੇ, ਪਰਸੋਂ ਕਿਸੇ ਹੋਰ ਨੂੰ ਭੇਜ ਦੇਣਗੇ ਤੇ ਕੰਮ ਫਿਰ ਏਦਾਂ ਚੱਲਦਾ ਰਹਿਣਾ, ਇਹ ਤੇ ਕੰਮ ਬੜਾ ਖਰਾਬ ਹੋਏਗਾ। ਸਾਧ ਸੰਗਤ ਜੀ ਉਹਨੇ ਜਵਾਬ ਦੇ ਕੇ ਆਖ ਦਿੱਤਾ ਵੀ ਮੇਰੇ ਕੋਲ ਗੁਰੂ ਨਾਨਕ ਦੇ ਘਰ ਦਾ ਕੋਈ ਖਾਤਾ ਨਹੀਂ ਹੈਗਾ, ਮੇਰੇ ਘਰ ਵਿੱਚ ਗੁਰੂ ਨਾਨਕ ਦੇ ਘਰ ਦਾ ਕੋਈ ਖਾਤਾ ਚੱਲਦਾ ਹੀ ਨਹੀਂਗਾ। ਮਹਾਰਾਜ ਨੂੰ ਜਾਂ ਭੁਲੇਖਾ ਪੈ ਗਿਆ ਜਾਂ ਤੈਨੂੰ ਵੈਸੇ ਭੇਜ ਦਿੱਤਾ, ਪਰ ਇੱਥੇ ਨਹੀਂ ਖਾਤਾ ਕੋਈ ਹੈਗਾ। ਸਿੱਖ ਨੇ ਦੋ ਚਾਰ ਵਾਰੀ ਮੁੜ ਕੇ ਆਖਿਆ ਨਹੀਂ, ਗੁਰੂ ਅਮਰਦਾਸ ਮਹਾਰਾਜ ਨੇ ਜੇ ਇੰਨੀ ਦੂਰ ਭੇਜਿਆ ਗੱਲ ਤੇ ਕੋਈ ਹੋਏਗੀ। ਉਹਨੇ ਆਖਿਆ ਹੈ ਹੀ ਨਹੀਂ। ਸਿੱਖ ਵਿਚਾਰਾ ਫੇਰ ਚਲਾ ਗੋਇੰਦਵਾਲ ਦੀ ਧਰਤੀ ਤੇ, ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਫੇਰ ਟੇਕਿਆ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਪੁੱਛਿਆ ਵੀ ਹਾਂ ਕਾਰਜ ਰਾਸ ਹੋਇਆ? ਉਹਨੇ ਹੱਥ ਜੋੜ ਕੇ ਆਖਿਆ ਮਹਾਰਾਜ ਜੀ ਤੁਹਾਡਾ ਬਚਨ ਮੰਨ ਕੇ ਦਿੱਲੀ ਗਿਆ ਸਾਂ, ਪਰ ਗੰਗੂ ਸ਼ਾਹ ਨੇ ਆਖਿਆ ਵੀ ਸਾਡੇ ਮੇਰੇ ਕੋਲ ਬਾਬੇ ਦੇ ਘਰ ਦਾ ਕੋਈ ਖਾਤਾ ਨਹੀਂ ਹੈਗਾ, ਮਤਲਬ ਗੁਰੂ ਨਾਨਕ ਦੇ ਘਰ ਦਾ ਕੋਈ ਖਾਤਾ ਨਹੀਂ ਹੈਗਾ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਤਰੁੱਠ ਕੇ ਮਹਾਰਾਜ ਨੇ ਕਿਰਪਾ ਦੇ ਘਰ ਵਿੱਚ ਆ ਕੇ ਸਿੱਖਾਂ ਨੂੰ ਹੁਕਮ ਕੀਤਾ, ਮਹਾਰਾਜ ਕਹਿੰਦੇ ਨੇ ਤੁਸੀਂ ਗੁਰੂ ਨਾਨਕ ਦੇ ਖਜ਼ਾਨੇ ਵਿੱਚੋਂ ਇੱਥੋਂ ਇਸ ਸਿੱਖ ਨੂੰ ਵਸਤੂਆਂ ਦਿਓ, ਬਸਤਰ ਆਦਿ। ਕਹਿੰਦੀ ਬੇਟੀ ਦਾ ਵਿਆਹ ਹੋਵੇ, ਇਹਦੀ ਧੀ ਦਾ ਵਿਆਹ ਕਾਰਜ ਹੋ ਜਾਵੇ। ਤੇ ਨਾਲ ਹੀ ਦੂਜੇ ਪਾਸੇ ਮਹਾਰਾਜ ਨੇ ਬਚਨ ਕਰ ਦਿੱਤਾ ਵੀ ਜੇ ਗੰਗੂ ਸ਼ਾਹ ਕਹਿੰਦਾ ਹੈ ਨਾ ਵੀ ਮੇਰੇ ਕੋਲ ਗੁਰੂ ਨਾਨਕ ਦੇ ਘਰ ਦਾ ਕੋਈ ਖਾਤਾ ਨਹੀਂ ਹੈਗਾ, ਜੇ ਉਹਨੇ ਆਪਣੇ ਕੋਲੋਂ ਸਾਡੇ ਘਰ ਦਾ ਖਾਤਾ ਬੰਦ ਕਰ ਦਿੱਤਾ ਹੈ ਤੇ ਅਸੀਂ ਆਪਣੇ ਘਰ ਵਿੱਚੋਂ ਉਹਦਾ ਵੀ ਖਾਤਾ ਬੰਦ ਕਰ ਦਿੱਤਾ ਹੈ। ਇਹ ਮਹਾਰਾਜ ਨੇ ਬਚਨ ਕਰ ਦਿੱਤਾ। ਹੁਣ ਸਾਧ ਸੰਗਤ ਜੀ, ਗੁਰੂ ਦੇ ਬਚਨਾਂ ਵਿੱਚ ਹੀ ਬਰਕਤ ਆ। ਜਿਹੜਾ ਬਚਨ ਗੁਰੂ ਆਪਣੀ ਰਸਨਾ ਚੋਂ ਕਹਿੰਦਾ ਹੈ ਨਾ, ਬਾਣੀ ਤੇ ਕਹਿੰਦੀ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਫਿਰ ਬਾਣੀ ਇਹ ਵੀ ਕਹਿੰਦੀ ਜਾ ਕਾ ਕਹਿਆ ਦਰਗਹਿ ਚੱਲੇ। ਤੇ ਗੁਰੂ ਦੀ ਰਸਨਾ ਤੋਂ ਨਿਕਲਿਆ ਹੋਇਆ ਬਚਨ ਤਿੰਨਾਂ ਲੋਕਾਂ 'ਚ ਕੋਈ ਤਾਕਤ ਰੋਕ ਨਹੀਂ ਸਕਦੀ। ਉਹ ਜੋ ਬਚਨ ਹੋ ਗਿਆ ਉਹ ਪੂਰਾ ਹੋਣਾ ਹੀ ਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਜੇ ਉਹਦੇ ਖਾਤਾ ਬੰਦ ਕੀਤਾ, ਅਸੀਂ ਵੀ ਬੰਦ ਕਰ ਦਿੱਤਾ। ਹੁਣ ਸਾਧ ਸੰਗਤ ਜੀ, ਮਹਾਰਾਜ ਨੇ ਬਚਨ ਕਰਤਾ, ਸਿੱਖ ਦੀ ਧੀ ਦਾ ਵਿਆਹ ਤੇ ਹੋ ਹੀ ਗਿਆ, ਕਿਸੇ ਦਾ ਕਾਰਜ ਥੋੜੀ ਰਹਿੰਦਾ ਏ। ਨਾਲ ਜਿਹੜਾ ਆਈ ਗੁਰੂ ਚਰਨਾਂ ਵਿੱਚ ਗਿਆ ਹੋਵੇ ਉਹਦਾ ਤੇ ਉੱਕਾ ਹੀ ਨਹੀਂ ਰਹਿਣਾ। ਦੂਜੇ ਪਾਸੇ ਫੇਰ ਸਾਧ ਸੰਗਤ ਜੀ ਥੋੜਾ ਜਿਹਾ ਸਮਾਂ ਲੰਘਿਆ ਤੇ ਗੰਗੂ ਸ਼ਾਹ ਜਿਹੜਾ ਸੀ ਉਹ ਫੇਰ ਕੰਗਾਲ ਹੋ ਗਿਆ, ਫਿਰ ਸੜਕਾਂ ਤੇ ਆ ਗਿਆ, ਮੰਗਣ ਵਾਲੀ ਗੱਲ ਬਣ ਗਈ। ਇੰਨਾ ਕੁਝ ਇੰਨਾ ਕੰਗਾਲ ਹੋ ਗਿਆ ਵੀ ਹੁਣ ਰੋਟੀ ਖਾਣ ਵਾਸਤੇ ਵੀ ਪੱਲੇ ਦਮੜਾ ਨਹੀਂ ਰਹਿ ਗਿਆ। ਜਦੋਂ ਕੁਛ ਨਾ ਰਹਿ ਗਿਆ ਤੇ ਮੱਥਾ ਠਣਕਿਆ, ਯਾਦ ਆਇਆ ਕਿ ਗੁਰੂ ਅਮਰਦਾਸ ਮਹਾਰਾਜ ਨੇ ਮੈਨੂੰ ਆਖਿਆ ਸੀ ਗੁਰੂ ਨਾਨਕ ਦੇ ਘਰ ਦਾ ਖਾਤਾ ਲਾ ਕੇ ਰੱਖਣਾ ਹੈ। ਮੈਂ ਮਹਾਰਾਜ ਜੀ ਦੇ ਸਿੱਖ ਨੂੰ ਜਵਾਬ ਦਿੱਤਾ ਹੈ, ਗੁਰੂ ਜੀ ਦੀ ਕਲਾ ਵਰਤੀ ਗਏ। ਸਾਧ ਸੰਗਤ ਜੀ ਫਿਰ ਦੁਬਾਰਾ ਦਿੱਲੀ ਦੀ ਧਰਤੀ ਤੋਂ ਚੱਲ ਕੇ ਗੋਇੰਦਵਾਲ ਆਇਆ, ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸੱਚੇ ਪਾਤਸ਼ਾਹ ਜੀ ਨੇ ਪਹਿਚਾਣ ਲਿਆ। ਮਹਾਰਾਜ ਨੇ ਆਖਿਆ ਆ ਗਿਆ ਗੰਗੂ ਸ਼ਾਹ? ਕਹਿੰਦਾ ਮਹਾਰਾਜ ਆ ਗਿਆ ਹੈ। ਸੱਚੇ ਪਾਤਸ਼ਾਹ ਜੀ ਨੇ ਵੈਸੇ ਹੀ ਵੈਸੇ ਹੀ ਬਚਨ ਕਰਕੇ ਆਖਿਆ ਸਿੱਖ ਭੇਜਿਆ ਸੀ ਤੇਰੇ ਕੋਲ। ਜਦੋਂ ਮਹਾਰਾਜ ਨੇ ਇਹ ਬਚਨ ਆਖਿਆ, ਸਾਧ ਸੰਗਤ ਜੀ ਵੈਰਾਗ ਵਿੱਚ ਆ ਗਿਆ, ਨੇਤਰਾਂ ਚੋਂ ਜਲ ਵਹਿ ਤੁਰਿਆ। ਕਹਿੰਦਾ ਸੱਚੇ ਪਾਤਸ਼ਾਹ ਜੀ ਤੁਸੀਂ ਬਹੁਤ ਕੁਝ ਦਿੱਤਾ ਸੀ, ਪਰ ਮੈਂ ਤੁਸ ਤੁਹਾਡੀ ਕਸਵੱਟੀ ਤੇ ਖਰਾ ਨਹੀਂ ਉਤਰ ਸਕਿਆ। ਮਹਾਰਾਜ ਤੁਸੀਂ ਆਖਿਆ ਸੀ ਸਾਡੇ ਘਰ ਦਾ ਖਾਤਾ, ਮਹਾਰਾਜ ਖਾਤਾ ਲਾਇਆ ਸੀ, ਪਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਤੁਹਾਡਾ ਸਿੱਖ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਮੈਂ ਉਹਨੂੰ ਖਾਲੀ ਮੋੜ ਦਿੱਤਾ ਹੈ। ਮਹਾਰਾਜ ਮੇਰੇ ਤੋਂ ਭੁੱਲ ਹੋ ਗਈ ਆ, ਕਿਰਪਾ ਕਰੋ ਮੈਨੂੰ, ਜੇ ਮੈਂ ਭੁੱਲ ਵੀ ਗਿਆ ਤੇ ਤੁਹਾਡਾ ਹੀ ਆ ਨਾ। ਬਾਣੀ ਵਿੱਚ ਮਹਾਰਾਜ ਇੱਥੋਂ ਤੱਕ ਬਚਨ ਆਖਦੇ ਆ, ਕਹਿੰਦੇ ਨੇ ਹੇ ਮੇਰੇ ਪਰਮਾਤਮਾ, ਜੇ ਸਿੱਖ ਭੁੱਲ ਵੀ ਜਾਵੇ ਕਿਤੇ ਤੇ ਫਿਰ ਤੇਰੇ ਚਰਨਾਂ ਵਿੱਚ ਆ ਜਾਵੇ, ਤੂੰ ਉਹਦਾ ਪਰਦਾ ਢੱਕ ਲੈਣਾ ਹੈ। ਮਹਾਰਾਜ ਨੇ ਤਾਂ ਕਰਕੇ ਪਾਵਨ ਬਾਣੀ ਚ ਇੱਥੋਂ ਤੱਕ ਬਚਨ ਆਖਿਆ, ਸਤਿਗੁਰ ਸਿੱਖ ਕੇ ਪਰਦਾ ਢਾਕੇ। ਮਹਾਰਾਜ ਨੇ ਆਖਿਆ ਗੁਰੂ ਕਾ ਗੁਰੂ ਜਿਹੜਾ ਕਿ ਉਹ ਆਪਣੇ ਸਿੱਖ ਦਾ ਪਰਦਾ ਢੱਕਦਾ ਹੈ। ਜੇ ਗੁ ਸਿੱਖ ਗੁਰੂ ਦੀ ਦਸੀ ਮਰਜ਼ਾਦਾ ਤੋਂ ਬਾਹਰ ਚਲਾ ਜਾਵੇ ਤੇ ਪਤਿਤ ਹੋ ਜਾਵੇ, ਤੇ ਪਤਿਤ ਹੋਣ ਤੋਂ ਬਾਅਦ ਵੀ ਗੁਰੂ ਚਰਨਾਂ ਵਿੱਚ ਆ ਜਾਵੇ, ਗੁਰੂ ਫੇਰ ਗਲ ਨਾਲ ਲਾ ਲੈਂਦੇ। ਪਤਿਤ ਉਧਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਜਦੋਂ ਘਗਿਆ ਕੇ ਬੇਨਤੀ ਕੀਤੀ, ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਇੱਕੋ ਹੀ ਬਚਨ ਆਖਿਆ, ਕਹਿਣ ਲੱਗੇ, ਗੰਗੂ ਸ਼ਾਹ, ਜਿਹੜੇ ਘਰਾਂ ਦੇ ਲੋਕ ਗੁਰੂ ਨਾਨਕ ਦੇ ਘਰ ਦੇ ਖਾਤੇ ਬੰਦ ਕਰ ਦਿੰਦੇ ਨੇ, ਗੁਰੂ ਨਾਨਕ ਉਹਨਾਂ ਦੇ ਖਾਤੇ ਬੰਦ ਕਰ ਦਿੰਦਾ ਹੈ। ਦੋ ਕੁ ਮਿੰਟ ਆਪ ਜੀ ਦੇ ਹੋਰ ਨੇ, ਫਿਰ ਸਮਾਪਤੀ। ਕਲਗੀਧਰ ਪਾਤਸ਼ਾਹ ਨੇ ਨਾ ਦਸਮ ਗ੍ਰੰਥ ਵਿੱਚ ਦੋ ਪੰਕਤੀਆਂ ਦੀ ਗੱਲ ਨਿਬੇੜੀ ਹੈ। ਮਹਾਰਾਜ ਕਹਿੰਦੇ ਨੇ, ਜੋ ਬਾਬੇ ਬਾਬੇ ਕੇ ਦਾਮ ਨਾ ਦਏ ਹੈ, ਜਿਹੜੇ ਆਪਣੇ ਗੁਰੂ ਘਰ ਵਾਸਤੇ ਦਸਵੰਧ ਨਹੀਂ ਕੱਢਦੇ, ਦਮੜੇ ਨਹੀਂ ਦਿੰਦੇ, ਜੋ ਬਾਬੇ ਕਿਆਂ ਨੂੰ ਆ ਕੇ ਨਹੀਂ ਦਿੰਦੇ, ਮਹਾਰਾਜ ਕਹਿੰਦੇ ਬਾਬਰ ਕੇ ਤਿੰਨ ਤੇ ਗਏ ਲਏ ਹੈ, ਉਹਨਾਂ ਕੋਲੋਂ ਫਿਰ ਬਾਬਰ ਕੇ ਲੈ ਜਾਂਦੇ। ਮਤਲਬ ਜਿਹੜੇ ਦਸਵੰਧ ਵੀ ਨਹੀਂ ਦਿੰਦੇ, ਕਦੇ ਮਹੀਨੇ ਬਾਅਦ ਪੰਜ ਦਸ ਐਰੋ ਵੀ ਕਿਸੇ ਸੇਵਾ 'ਚ ਨਹੀਂ ਪਾਉਂਦੇ, ਮਹਾਰਾਜ ਸਾਹਿਬ ਜੀ ਕਹਿੰਦੇ ਨੇ ਉਹਨਾਂ ਦੇ ਫਿਰ ਦੂਜੇ ਪਾਸੇ ਲੱਗਦੀ ਆ, ਦਵਾਈਆਂ ਤੇ ਲੱਗ ਜਾਂਦੇ, ਮੁਕੱਦਮਿਆਂ ਤੇ ਲੱਗਦੇ, ਪਤਾ ਨਹੀਂ ਕਿੱਧਰ ਕਿੱਧਰ ਖਰਚੇ ਹੋ ਜਾਂਦੇ ਆ, ਉਹ ਹਿਸਾਬ ਬਰਾਬਰ ਹੀ ਹੋ ਜਾਂਦਾ ਹੈ। ਮਹਾਰਾਜ ਨੇ ਆਖਿਆ ਸੀ, ਗੰਗੂ ਸ਼ਾਹ, ਜਿਹੜੇ ਗੁਰੂ ਨਾਨਕ ਦਾ ਖਾਤਾ ਬੰਦ ਕਰ ਦਿੰਦੇ ਨੇ, ਗੁਰੂ ਨਾਨਕ ਉਹਨਾਂ ਦਾ ਖਾਤਾ ਵੀ ਬੰਦ ਕਰ ਦਿੰਦਾ ਹੈ। ਫਿਰ ਮਹਾਰਾਜ ਨੇ ਦੁਬਾਰਾ ਗੱਲ ਨਾਲ ਲਾਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ। ਸਾਡਾ ਇਤਿਹਾਸ ਕਹਿੰਦਾ ਏ ਵੀ ਜਿਹੜਾ ਗੁਰੂ ਕਾਲ ਵਿੱਚ ਬਾਦਸ਼ਾਹ ਆਇਆ ਨਾ, ਉਹਦੇ ਬਾਈ ਸੂਬੇ ਸਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਬਾਈ ਪ੍ਰਚਾਰਕ ਥਾਪੇ। ਮਹਾਰਾਜ ਨੇ ਕਿਰਪਾ ਕਰਕੇ ਬਾਈ ਸਿੱਖਾਂ ਨੂੰ ਮੰਜੀਆਂ ਬਖਸ਼ਿਸ਼ ਕੀਤੀਆਂ। ਜਿਹੜਾ ਇਤਿਹਾਸ ਮੇਰੇ ਪੜ੍ਹਨ ਵਿੱਚ ਆਇਆ ਏ, ਉਹਦੇ ਵਿੱਚ ਇਹ ਲਿਖਿਆ ਹੈ ਕਿ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕਰਕੇ ਇਹਨਾਂ ਨੂੰ ਕੜਛਾ ਦਿੱਤਾ ਇੱਕ, ਨਾਲ ਮਹਾਰਾਜ ਨੇ ਝੰਡਾ ਦਿੱਤਾ ਤੇ ਨਾਲ ਮਹਾਰਾਜ ਨੇ ਮੰਜੀ ਦਿੱਤੀ। ਤੇ ਸੱਚੇ ਪਾਤਸ਼ਾਹ ਨੇ ਆਖਿਆ, ਗੁਰੂ ਕੇ ਸਿੱਖਾ ਗੰਗੂ ਸ਼ਾਹ, ਤੂੰ ਸਿੱਖੀ ਦਾ ਪ੍ਰਚਾਰ ਕਰਿਆ ਕਰ, ਹੁਣ ਤੂੰ ਗੁਰੂ ਘਰ ਦਾ ਪ੍ਰਚਾਰਕ ਹੋ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਐਸੀ ਰਹਿਮਤ ਕੀਤੀ। ਫਿਰ ਜਿਹੜਾ ਭਾਈ ਗੰਗੂ ਸ਼ਾਹ ਸੀ, ਅੱਜ ਕੱਲ੍ਹ ਉਹਨੂੰ ਆਪਾਂ ਕਈ ਵਾਰੀ ਬਾਬਾ ਗੰਗ ਦਾਸ ਵੀ ਕਹਿੰਦੇ ਹਾਂ। ਸਿੱਖ ਉਹਨੂੰ ਬਾਬਾ ਗੰਗ ਦਾਸ ਦੇ ਨਾਂ ਨਾਲ ਚੇਤੇ ਕਰਦੇ ਨੇ। ਕਾਰਨ ਇਹ ਆ ਵੀ ਜਦੋਂ ਉਹਨੂੰ ਕਿਸੇ ਨੇ ਪੁੱਛਣਾ ਵੀ ਤੂੰ ਕੌਣ ਆ, ਉਹਨੇ ਕਹਿਣਾ ਨਾਮ ਮੇਰਾ ਗੰਗ ਹੈ, ਮੈਂ ਗੁਰੂ ਕਾ ਦਾਸ ਹਾਂ, ਤਾਂ ਕਰਕੇ ਉਹ ਗੰਗ ਦਾਸ ਹੋ ਗਿਆ, ਮੈਂ ਗੁਰੂ ਕਾ ਦਾਸ ਹਾਂ। ਫਿਰ ਐਸੀ ਕਿਰਪਾ ਹੋਈ, ਇਸ ਗੁਰੂ ਕੇ ਸਿੱਖ ਦੀਆਂ ਪੀੜ੍ਹੀਆਂ ਕਈ ਯੁੱਗਾਂ ਤੱਕ ਪੀੜ੍ਹੀਆਂ ਜਿਹੜੀਆਂ ਗੁਰੂ ਘਰ ਨਾਲ ਜੁੜੀਆਂ ਰਹੀਆਂ। ਅੱਗੋਂ ਫਿਰ ਬਾਬਾ ਗੰਗ ਦਾਸ ਦਾ ਪੜਪੋਤਾ ਹੋਇਆ ਹੈ ਬਾਬਾ ਜਵਾਹਰ ਸਿੰਘ, ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਵੇਲੇ ਉਹਨੇ ਅੰਮ੍ਰਿਤ ਪਾਨ ਕੀਤਾ। ਬਾਬਾ ਜਵਾਹਰ ਸਿੰਘ, ਜਿਨ੍ਹਾਂ ਦਾ ਆਪਾਂ ਨਾਲ ਦਿਹਾੜਾ ਮਨਾ ਰਹੇ ਹਾਂ, ਤੇ ਬਾਬਾ ਜਵਾਹਰ ਸਿੰਘ ਨੂੰ ਵੀ ਮਹਾਰਾਜ ਨੇ ਪਹਾੜਾਂ ਵਾਲੇ ਪਾਸੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਭੇਜਿਆ। ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ, ਅੱਜ ਵੀ ਪਹਾੜਾਂ ਦੇ ਇਲਾਕਿਆਂ ਵਿੱਚ, ਖਾਸ ਕਰਕੇ ਇੱਧਰ ਹਿਮਾਚਲ ਵਾਲੀ ਸਾਈਡ ਆ, ਬਹੁਤ ਥਾਵਾਂ ਤੇ ਬਾਬਾ ਜਵਾਹਰ ਸਿੰਘ ਦੇ ਨਾਂ ਦਾ ਝੰਡਾ ਝੂਲਦਾ ਹੈ। ਬੜੀਆਂ ਸੰਗਤਾਂ ਉਸ ਗੁਰੂ ਕੇ ਸਿੱਖ ਨੂੰ ਯਾਦ ਕਰਦੀਆਂ ਹੈ। ਤੇ ਇਸੇ ਹੀ ਪ੍ਰਕਾਰ ਬਾਬਾ ਗੰਗੂ ਸ਼ਾਹ ਜੀ, ਬਾਬਾ ਗੰਗ ਦਾਸ ਜੀ, ਇਹਨਾਂ ਨੂੰ ਆਪਾਂ ਕਹਿੰਦੇ ਆ, ਉਸ ਮਹਾਨ ਗੁਰੂ ਕੇ ਸਿੱਖ ਨੂੰ ਥਾਂ ਬਰ ਥਾਂ ਯਾਦ ਕੀਤਾ ਜਾਂਦਾ ਹੈ, ਉਹਨਾਂ ਦੇ ਦਿਹਾੜੇ ਮਨਾਏ ਜਾਂਦੇ ਨੇ। ਅੱਜ ਆਪਾਂ ਵੀ ਇਸ ਸਥਾਨ ਤੇ ਬਾਬਾ ਗੰਗ ਦਾਸ ਜੀ, ਜੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੇਲੇ ਦੇ ਪਿਆਰੇ ਸਿੱਖ ਹੋਏ ਨੇ, ਤੇ ਬਾਬਾ ਜੀ ਦੇ ਪੜਪੋਤੇ ਧੰਨ ਧੰਨ ਬਾਬਾ ਜਵਾਹਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਕਲਗੀਧਰ ਦੀਆਂ ਬੇਅੰਤ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਨਾਲ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਚੇਤੇ ਕਰ ਰਹੇ ਹਾਂ। ਸੋ ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰ ਲੈਣੀਆਂ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਕਰਨੀ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਕਰਨ। ਅਸੀਂ ਆਉਣ ਵਾਲੇ ਸਮੇਂ ਵਿੱਚ ਇਸੇ ਪ੍ਰਕਾਰ ਐਸੇ ਮਹਾਨ ਗੁਰੂ ਕੇ ਸਿੱਖਾਂ ਦਾ, ਗੁਰੂ ਕੇ ਪਿਆਰਿਆਂ ਦੇ ਦਿਨ ਦਿਹਾੜੇ ਮਨਾਉਂਦੇ ਰਹੀਏ, ਤਾਂ ਜੋ ਇਤਿਹਾਸ ਜਿਹੜਾ ਕਿ ਉਹ ਅੱਗੇ ਤੋਂ ਅੱਗੇ ਸੰਗਤ ਤੱਕ ਪਹੁੰਚਦਾ ਰਹੇ। ਇਹ ਪਹਿਲੀ ਵਾਰ ਇੱਥੇ ਦਿਹਾੜਾ ਮਨਾਇਆ ਗਿਆ ਤੇ ਸੱਚਾ ਬਚਨ ਇਹ ਆ ਵੀ ਦਾਸ ਨੇ ਦੋ ਤਿੰਨ ਵਾਰੀ ਪਹਿਲਾਂ ਇਤਿਹਾਸ ਇਹ ਪੜ੍ਹਿਆ ਸੀ, ਮੈਂ ਭਾਈ Makhan Sahota ਜੀ ਨਾਲ ਵੀ ਗੱਲ ਕਰ ਰਿਹਾ ਸਾਂ, ਪਰ ਧਿਆਨ ਵਿੱਚ ਨਹੀਂ ਸੀ। ਫਿਰ ਜਦੋਂ ਇੱਥੇ ਦਿਹਾੜਾ ਮਨਾਇਆ, ਅਸੀਂ ਉਦੋਂ ਤੋਂ ਹੀ ਪਰਸੋਂ ਚੌਥ ਤੋਂ ਹੀ ਯਤਨ ਕਰ ਰਹੇ ਵੀ ਇਹ ਪੂਰੀ ਡਿਟੇਲ ਲੱਭੇ ਕਿਤੋਂ। ਫਿਰ ਜਦੋਂ ਕੱਲ੍ਹ ਭਾਈ ਕਾਹਨ ਸਿੰਘ ਜੀ ਨਾਭਾ ਦਾ ਲਿਖਿਆ ਹੋਇਆ ਮਹਾਨ ਕੋਸ਼ ਪੜ੍ਹਿਆ, ਉਹਦੇ ਵਿੱਚੋਂ ਵੀ ਡਿਟੇਲ ਮਿਲ ਗਈ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਦਾ ਲਿਖਤ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਨੂੰ ਵਾਚਿਆ, ਉਹਦੇ ਵਿੱਚੋਂ ਵੀ ਡਿਟੇਲ ਮਿਲ ਗਈ ਤੇ ਇਹਦੇ ਤੇ ਪੱਕੀ ਮੋਹਰ ਲੱਗ ਗਈ ਵੀ ਇਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੜੇ ਪਿਆਰੇ ਸਿੱਖ ਹੋਏ ਨੇ, ਜਿਨ੍ਹਾਂ ਨੇ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਜਦੋਂ ਏਦਾਂ ਦਿਨ ਦਿਹਾੜੇ ਆਪਾਂ ਮਨਾਉਂਦੇ ਹਾਂ, ਫਿਰ ਇਤਿਹਾਸ ਉੱਭਰ ਕੇ ਹੋਰ ਸਾਹਮਣੇ ਆਉਂਦਾ ਹੈ। ਜਿਹੜੇ ਇਤਿਹਾਸ ਬਾਰੇ ਕਈ ਵਾਰੀ ਸੰਗਤ ਨੂੰ ਨਹੀਂ ਵੀ ਪਤਾ ਹੁੰਦਾ, ਉਹ ਮਹਾਂਪੁਰਖਾਂ ਦਾ ਜਦੋਂ ਆਪਾਂ ਦਿਹਾੜਾ ਮਨਾਈਏ, ਉਹਦੇ ਇਤਿਹਾਸ ਵਿੱਚੋਂ ਸਾਨੂੰ ਨਵੀਆਂ ਚੀਜ਼ਾਂ ਲੱਭਦੀਆਂ। ਸੋ ਮਹਾਰਾਜ ਕਿਰਪਾ ਕਰਨ, ਆਉਣ ਵਾਲੇ ਸਮੇਂ ਵਿੱਚ ਆਪਣੀ ਸਿੱਖ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਗੁਰੂ ਕੇ ਸਿੱਖਾਂ ਦੇ ਦਿਨ ਦਿਹਾੜੇ ਮਨਾਉਣ ਦੀ ਬਲ ਬੁੱਧੀ ਤੇ ਸਮਰੱਥਾ ਬਖਸ਼ਿਸ਼ ਕਰਦੇ ਰਿਹਾ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰ ਲੈਣੀਆਂ, ਹੋਈਆਂ ਭੁੱਲਾਂ ਦੀ ਖਿਮਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਜੀ ਆਇਆਂ ਨੂੰ। ਅਗਲਾ ਪ੍ਰੋਗਰਾਮ ਆਪਾਂ ਨੂੰ ਸੈਕਟਰੀ ਸਾਹਿਬ ਦੱਸਣਗੇ। ਦਾਸਾਂ ਨੂੰ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਵਡਭਾਗੀ ਹੋ ਜੋ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਰਬਾਣੀ, ਕੀਰਤਨ ਅਤੇ ਕਥਾ ਦਾ ਆਨੰਦ ਮਾਣ ਰਹੇ ਹੋ। ਸੋ ਇਸ ਹਫਤੇ ਦੇ ਸਮਾਗਮ ਜੋ ਕਿ ਸਮਰਪਿਤ ਹਨ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਪੁਰਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਤੇ ਗੁਰਮਤਿ ਸਮਾਗਮ ਜੋ ਕਿ ਚੱਲ ਰਹੇ ਹਨ, ਸਮਰਪਿਤ ਹਨ ਧੰਨ ਧੰਨ ਬਾਬਾ ਗੰਗ ਦਾਸ ਜੀ, ਧੰਨ ਧੰਨ ਬਾਬਾ ਜਵਾਹਰ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ, ਮਹਾਰਾਜ ਜੀ ਨੇ ਪ੍ਰਚਾਰ ਵਾਸਤੇ ਮੰਜੀਆਂ ਬਖਸ਼ੀਆਂ। ਉਹਨਾਂ ਦਾ ਇਤਿਹਾਸ ਤੁਸੀਂ ਹੁਣੇ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਗੁਰਸੇਵਕ ਸਿੰਘ ਜੀ ਕੋਲੋਂ ਸੁਣਿਆ ਹੈ। ਸੋ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਵੀ ਇਹ ਇਸੇ ਇਤਿਹਾਸ ਦੇ ਵਿੱਚ ਭਾਈ ਗਿਆਨੀ ਰੂਪ ਸਿੰਘ ਜੀ ਨੇ ਵੀ ਸੰਗਤਾਂ ਨੂੰ ਜਾਣੂ ਕਰਵਾਇਆ। ਸੋ ਹੁਣ ਭਾਈ ਭਾਈ ਸਾਹਿਬ ਹੁਣਾਂ ਨੂੰ ਬੇਨਤੀ ਹੈ ਕਿ ਉਹ ਦੀਵਾਨਾਂ ਦੀ ਆਰੰਭਤਾ ਕਰਨ। ਸੋ ਅੱਜ ਦੇ ਜੋ ਦਿਹਾੜੇ ਸਮਾਗਮ ਹਨ, ਉਹਨਾਂ ਦੇ ਨਾਲ ਨਾਲ ਜਨਮ ਦਿਹਾੜਾ ਭਾਈ ਪਿਆਰੇ ਭਾਈ ਸਾਹਿਬ ਸਿੰਘ ਜੀ, ਅਕਾਲ ਚਲਾਣਾ ਭਾਈ ਕਾਹਨ ਸਿੰਘ ਜੀ ਨਾਭਾ, ਇਹ ਵੀ ਦਿਹਾੜੇ ਹਨ, ਅਸਾਂ ਨੇ ਇਹਨਾਂ ਨੂੰ ਵੀ ਯਾਦ ਹੀ।